ਨਰੇਗਾ ਰੁਜ਼ਗਾਰ ਪ੍ਰਾਪਤ ਮਜ਼ਦੂਰ ਯੂਨੀਅਨ ਵੱਲੋਂ ਡੀਸੀ Fazilka ਦੇ ਖਿਲਾਫ ਪੁਤਲਾ ਫੂਕ ਪ੍ਰਦਰਸ਼ਨ ਕੀਤਾ ਗਿਆ। ਇਸ ਪੁਤਲਾ ਫੂਕ ਪ੍ਰਦਰਸ਼ਨ ਦੌਰਾਨ ਮਾਹੌਲ ਉਸ ਸਮੇਂ ਗਰਮਾ ਗਿਆ, ਜਦੋਂ ਯੂਨੀਅਨ ਦੇ ਆਗੂ ਅਤੇ ਸਰਪੰਚ ਆਹਮੋ ਸਾਹਮਣੇ ਹੋ ਗਏ। ਇਸ ਦੌਰਾਨ ਇੱਕ ਦੂਜੇ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ।
ਅੱਜ ਅਸੀਂ ਨਰੇਗਾ ਮਜ਼ਦੂਰ ਯੂਨੀਅਨ ਵੱਲੋਂ ਜਿਹੜਾ ਇਹ ਪੁਤਲਾ ਫੂਕਣ ਵਾਸਤੇ ਡੀਸੀ ਮੈਡਮ ਦਾ ਐਲਾਨ ਕੀਤਾ ਹੋਇਆ ਸੀ ਕੱਲ੍ਹ ਦਾ, ਤਾਂ ਜਿਹੜਾ ਐਲਾਨ ਕੀਤਾ ਹੋਇਆ ਸੀ ਉਹਨੂੰ ਦਬਾਉਣ ਦੇ ਵਾਸਤੇ, ਕਿਉਂਕਿ ਬਕਾਇਦਾ ਇਹਨਾਂ ਨੂੰ ਕਿਸੇ ਨੇ ਸੂਹ ਦੇ ਦਿੱਤੀ ਵੀ ਅੱਜ ਡੀਸੀ ਮੈਡਮ ਇਹਨਾਂ ਦਾ ਕੰਮ ਕੱਢ ਰਹੇ ਨੇ, ਤਾਂ ਉਹਨਾਂ ਨੇ ਜਿਹੜਾ ਕੰਮ ਕੱਢਿਆ ਜਾ ਰਿਹਾ ਸੀ ਉਹਨੂੰ ਰੋਕਣ ਵਾਸਤੇ ਇੱਕ ਸਿਆਸੀ ਗੁੰਡਾਗਰਦੀ ਰਾਹੀਂ ਜਿਹੜਾ ਉਹ ਦਬਾਉਣ ਦੀ ਕੋਸ਼ਿਸ਼ ਕੀਤੀ। ਉਹਨਾਂ ਨੇ ਗਲਤ ਸੁਨੇਹੇ ਲਾ ਕੇ ਵੀ ਅਸੀਂ ਤੁਹਾਡਾ ਪੈਸੇ ਪਾਉਣ ਵਾਸਤੇ ਜਾ ਰਹੇ ਹਾਂ, ਅਸੀਂ ਇਹ ਕਰ ਰਹੇ ਹਾਂ, ਪਰ ਜਿਹੜਾ ਇਹ ਸਾਡੇ ਲਿਖੇ ਹੋਏ ਪ੍ਰੋਗਰਾਮ ਦੇ ਵਿੱਚ ਉਹਨਾਂ ਖੱਲਰ ਪਾਉਣ ਦੀ ਕੋਸ਼ਿਸ਼ ਕੀਤੀ ਹੈ। ਪਰ ਅਸੀਂ ਫਿਰ ਵੀ ਲੇਟ ਕੀਤਾ। ਜਿਹੜਾ ਸਾਡਾ ਇੱਕ ਵਜੇ ਦਾ ਪ੍ਰੋਗਰਾਮ ਸੀ, ਅਸੀਂ ਉਹਨੂੰ ਅੱਗੇ ਲੰਮਾ ਕਰਕੇ, ਪਰ ਅਸੀਂ ਜਿਹੜਾ ਆਪ ਦਾ ਲਿਖਿਆ ਪ੍ਰੋਗਰਾਮ ਪੁਤਲਾ ਫੂਕਣਾ ਡੀਸੀ ਮੈਡਮ ਦਾ, ਕਿਉਂਕਿ ਤਾਂ ਅਸੀਂ ਪੁਤਲਾ ਫੂਕ ਰਹੇ ਹਾਂ ਜਿਹੜਾ ਸਾਨੂੰ ਸਾਡਾ ਕਾਨੂੰਨ ਆਗਿਆ ਦਿੰਦਾ ਹੈ। ਸੌ ਦਿਨ ਦਾ ਕਾਨੂੰਨ ਬਣਿਆ ਹੈ ਤੇ ਅਸੀਂ ਉਹਨੂੰ ਜਿਹੜਾ ਲੈਣਾ ਚਾਹੁੰਦੇ ਹਾਂ, ਔਰ ਬਕਾਇਦਾ ਇੱਕ ਬੰਦਾ ਵੀ ਜਿਹੜਾ ਆਪ ਦਾ ਕਾਰਡ ਜੋਬ ਹੋਲਡਰ ਹੋਵੇ ਤੇ ਉਹ ਆਪ ਦੀ ਡਿਮਾਂਡ ਭਰ ਕੇ ਕੰਮ ਲੈ ਸਕਦਾ ਹੈ। ਨਾ ਇਹ ਸਰਪੰਚਾਂ ਦੇ ਅਧੀਨ, ਨਾ ਐਮਐਲਏ ਦੇ ਅਧੀਨ ਤੇ ਨਾ ਐਮਪੀਆਂ ਦੇ ਅਧੀਨ ਤੇ ਨਾ ਹੀ ਸਾਡੇ ਅਧੀਨ, ਪਰ ਇਹ ਉਹਨੂੰ ਆਪ ਦੇ ਅਧੀਨ ਕਰਨਾ ਚਾਹੁੰਦੇ ਆ। ਇਹਨਾਂ ਦੀ ਮੋਟੀਆਂ ਕਮਾਈਆਂ ਜਿਹੜੀਆਂ ਨੇ ਉਹ ਰੁਕ- ਰੋਕਣ ਜਾ ਰਹੀਆਂ ਨੇ, ਜਿਸ ਕਰਕੇ ਜਿਹਦੀ ਕਮਾਈ ਖਤਮ ਹੋਣ ਜਾ ਰਹੀ ਹੋਵੇ ਤਾਂ ਉਹਨੂੰ ਡਰ ਤਾਂ ਲੱਗੇਗਾ, ਫਿਰ ਉਹਨੇ ਆਪ ਦਾ ਸੌ ਹੀਲਾ ਕਰਨਾ ਹੁੰਦਾ ਹੈ। ਤੇ ਡਿਮਾਂਡ ਜਿਹੜੀ ਹੈ, ਕਾਨੂੰਨ ਕਹਿੰਦਾ ਹੈ ਵੀ ਕੋਈ ਆਪ ਦੇ ਘਰੇ ਭਰ ਕੇ ਵੀ ਲਿਆ ਕੇ ਸਿੱਧੀ ਦੇ ਸਕਦਾ ਹੈ। ਅਸੀਂ ਕਹਿੰਦੇ ਕਾਨੂੰਨ ਮੁਤਾਬਕ ਜਿਹੜਾ ਘਰੇ ਵੀ ਭਰ ਕੇ ਲਿਆਂਦਾ ਹੈ, ਕੋਈ ਦਸ ਬੰਦਿਆਂ ਦੀ, ਪੰਦਰਾਂ ਦੀ, ਵੀਹ ਦੀ, ਪੰਜਾਹ ਦੀ, ਉਹਨਾਂ ਦੀ ਨਿਕਲਣੀ ਚਾਹੀਦੀ ਹੈ। ਕਰਨੀ ਖੇੜੇ ਦਾ ਮਸਲਾ ਆਇਆ ਵੀ ਉਹ ਕਹਿੰਦੇ ਆ ਪਿਛਲੇ ਪੰਜ ਸਾਲ ਤਾਂ ਆਉਣੀ ਨਹੀਂ ਦੇਣਾ, ਦੋ ਸਾਲ ਅਲੱਗ, ਸੱਤ ਸਾਲ ਹੀ ਅਸੀਂ ਇਹਨਾਂ ਦਾ ਕੰਮ ਨਹੀਂ ਨਿਕਲਣ ਦੇਣਾ। ਕੱਲ ਅਸੀਂ ਮੀਟਿੰਗ ਲਾ ਕੇ ਆਏ ਤੇ ਇਹ ਬੜੀ ਹੈਰਾਨਗੀ ਵਾਲੀ ਗੱਲ ਹੈ ਵੀ ਕਾਨੂੰਨ ਬਣਿਆ ਹੈ, ਕਾਨੂੰਨ ਕੋਈ ਕਿਸੇ ਨੂੰ ਨਹੀਂ ਰੋਕ ਸਕਦਾ, ਨਾ ਅਸੀਂ ਕਿਸੇ ਨੂੰ ਰੋਕ ਸਕਦੇ ਨਾ ਉਹ। ਤੇ ਅਸੀਂ ਤਾਂ ਅੱਜ ਤੱਕ ਕੋਈ ਕਿਸੇ ਦੇ ਕੰਮ ਵਿੱਚ ਅੜਿੱਕਾ ਨਹੀਂ ਬਣੇ, ਉਹ ਸਾਡੇ ਕੰਮ ਅਹ, ਮਜ਼ਦੂਰਾਂ ਦੇ ਕੰਮ ਵਿੱਚ ਅੜਿੱਕਾ ਬਣ ਰਹੇ ਨੇ। ਰੋਸ਼ਨ ਸਰਪੰਚ ਜਿੱਤਿਆ ਹੋਇਆ ਨਵਾਂ ਅਸਤਾ ਤੋਂ ਹੈ, ਅਸਤਾ ਕਲਾਂ ਤੋਂ ਪ੍ਰੀਤਮ ਸਿੰਘ ਸਰਪੰਚ ਜਿੱਤਿਆ ਹੋਇਆ, ਜੱਟ ਵਾਲੀ ਤੋਂ ਅਸ਼ੋਕ ਵਰੀ ਸਰਪੰਚ ਜਿੱਤੇ ਹੋਏ ਆ, ਤੇ ਮੌਜੂਦਾ ਸਰਪੰਚਾਂ ਦਾ ਕੰਮ ਤਾਂ ਅਹ, ਨਰਿੰਦਰਪਾਲ ਸੋਨਾ ਨੇ ਰੋਕਿਆ ਹੋਇਆ ਹੈ ਤੇ ਉਹਨੇ ਕਰੰਦਿਆਂ ਅਹ, ਜਿਹੜੇ ਹਾਰੇ ਹੋਇਆਂ ਨੇ ਰੋਕਿਆ ਹੋਇਆ ਹੈ। ਉੱਥੇ ਕੰਮ ਕਿਉਂ ਨਹੀਂ ਦਿੱਤਾ ਗਿਆ? ਮਸਟਰੋਲ ਕੱਲ ਦਾ ਨਿਕਲਿਆ ਹੋਇਆ ਜੱਟ ਵਾਲੀ ਦੇ ਵਿੱਚ। ਨਰਿੰਦਰ ਦੀ ਕੀ ਪਾਵਰ ਹੈ ਵੀ ਉਹ ਅਹ, ਚੁਣੀ ਹੋਈ ਪੰਚਾਇਤ ਤੋਂ ਬਗੈਰ ਤੇ ਜਿਹੜਾ ਚੁਣਿਆ ਹੋਇਆ ਮੇਟ ਹੈ ਗ੍ਰਾਮ ਸਭਾ ਦੇ ਵਿੱਚ, ਉਹਦੇ ਤੋਂ ਬਗੈਰ ਕੰਮ ਚਲਾ ਜਾਵੇ? ਸਾਡੇ ਨਾਲ ਸਰਪੰਚ ਨੇ ਰੋਸ਼ਨ ਜੀ ਹੈਗੇ ਨੇ, ਬਕਾਇਦਾ ਪ੍ਰੀਤਮ ਸਿੰਘ ਹੈਗੇ ਨੇ ਅਸਤਾ ਕਲਾਂ ਤੋਂ, ਜੱਟ ਵਾਲੇ ਤੋਂ ਅਸ਼ੋਕ ਜੀ ਹੈਗੇ ਨੇ, ਕਾਫੀ ਵੱਡੀ ਗਿਣਤੀ ਵਿੱਚ ਨੇ। ਪਰ ਜਦੋਂ ਜਿਹੜੀ ਸਰਕਾਰ ਹੋਵੇ, ਸਰਪੰਚਾਂ ਨੇ ਹੋਰ ਕੰਮ ਕਾਜ ਲੈਣੇ ਹੁੰਦੇ, ਇਸ ਕਰਕੇ ਪਾਵਰ ਦੇ ਨਾਲ ਇੱਕ ਵੀ ਬਕਾ- ਬਿਆਨ ਦਿਖਾ ਦੇਣ ਵੀ ਉਹਨਾਂ ਦੇ ਖਿਲਾਫ ਅਸੀਂ ਦਿੱਤਾ ਹੈ ਇੱਕ ਵੀ ਪਿੰਡ, ਤੇ ਅਸੀਂ ਦੇਣੇਦਾਰ ਹਾਂ, ਕਿਉਂਕਿ ਐਵੇਂ ਇਲਜ਼ਾਮ ਲਾਣੇ ਤਾਂ ਜਿੱਧਰ ਮਰਜ਼ੀ ਕੋਈ ਲਾਈ ਜਾਵੇ, ਅਸੀਂ ਸਬੂਤਾਂ ਦੇ ਆਧਾਰ ਤੇ ਗੱਲ ਕਰਦੇ ਹਾਂ। ਤੇ ਉਹਨਾਂ ਨੂੰ ਨਸ਼ਰ ਕਰਨਾ ਚਾਹੀਦਾ ਵੀ ਆ ਆ ਪਿੰਡ ਦੇ ਵਿੱਚ ਜਾ ਕੇ ਇਹਨਾਂ ਨੇ ਉਹ ਕੰਮ ਰੋਕਿਆ ਹੈ, ਕਿਉਂਕਿ ਅਸੀਂ ਬਕਾਇਦਾ ਪੰਚਾਇਤਾਂ ਦੇ ਵਿੱਚ, ਸਰਪੰਚਾਂ ਦੇ ਵਿੱਚ ਗਏ ਹਾਂ। ਅਸੀਂ ਤਾਂ ਜਿਹੜਾ ਇੱਥੇ ਪੁਤਲਾ ਫੂਕ ਦਿਆਂਗੇ, ਕਿਉਂਕਿ ਸਾਡਾ ਉਹ ਨਹੀਂ ਹੈਗਾ ਵੀ ਸਾਡੇ ਭਰਾ ਨੇ, ਪਰ ਇਹ ਆਉਣ ਵਾਲੇ ਸਮੇਂ ਵਿੱਚ ਇਹ ਤਾਂ ਪ੍ਰਸ਼ਾਸਨ ਨੇ ਵੇਖਣਾ ਹੈ ਨਾ ਵੀ ਕਿਵੇਂ ਇਹਨੂੰ ਹੈਂਡਲ ਕਰਨਾ। ਜਿਹੜਾ ਕਾਨੂੰਨ ਬਣਦਾ, ਕਾਨੂੰਨ ਮੁਤਾਬਕ ਜੇ ਅਸੀਂ ਗਲਤ ਹਾਂ, ਸਾਨੂੰ ਪਰਚਾ ਸਾਡੇ ਤੇ ਕੱਟ ਕੇ ਤੇ ਅੰਦਰ ਠੋਕ ਦੇਣ। ਉਹ ਸਰਕਾਰ ਦੇ ਵਿੱਚ ਨੇ, ਸਰਕਾਰ ਦੀ ਨਾ ਅੱਜ ਸੁਣੀ ਜਾਵੇਗੀ।
ਤਾਂ ਫਿਰ ਕਿਹਦੀ ਸੁਣੀ ਜਾਵੇਗੀ? ਉਹਨਾਂ ਦੇ ਫੋਨ ਤੇ ਵੀ ਹੈਲੋ ਤੇ ਹੀ ਕੰਮ ਹੁੰਦੇ ਨੇ। ਜਾ ਸਕਦੇ ਸੀ ਬਕਾਇਦਾ, ਉਹ ਸਿਆਸੀ ਗੁੰਡਾਗਰਦੀ ਰਾਹੀਂ ਸਾਨੂੰ ਦਬਾਉਣਾ ਚਾਹੁੰਦੇ ਨੇ, ਪਰ ਅਸੀਂ ਦਬਾਂਗੇ ਨਹੀਂ। ਸਾਡੇ ਦੇਸ਼ ਭਗਤਾਂ ਦਾ ਇਤਿਹਾਸ ਹੈ ਕਿ ਜਿੰਨਾ ਦਬਣਗੇ, ਅਸੀਂ ਉਹ ਸਰਿੰਗ ਦੀ ਤਰ੍ਹਾਂ ਉੱਪਰ ਉੱਠ ਕੇ ਹੋਰ ਡਬਲ ਪਾਵਰ ਵਿੱਚ ਆਵਾਂਗੇ।
ਮੈਂ ਸਰਪੰਚ ਚੁੱਗੇ ਗੁਲਾਬ ਤੋਂ ਪ੍ਰੇਮ ਸਿੰਘ। ਇਹ ਜਿਹੜੀ ਸਰਪੰਚਾਂ ਨੂੰ ਮੁਸ਼ਕਲਾਂ ਆ ਰਹੀਆਂ ਨੇ ਪਿੰਡਾਂ ਦੇ ਵਿੱਚ, ਮਨਰੇਗਾ ਦੇ ਕੰਮ ਜਾਂ ਕੋਈ ਹੋਰ ਕੰਮ ਚੱਲਦੇ ਨੇ, ਉਹ ਇੱਕ ਕਾਮਰੇਡ ਕੋਈ ਯੂਨੀਅਨ ਹੈ, ਉਹ ਇਸ ਕੰਮ 'ਚ ਵਿਘਨ ਪਾ ਰਹੀ ਹੈ। ਪਿੰਡਾਂ ਦੇ ਵਿੱਚ ਜਾ ਕੇ ਧੜੇਬਾਜ਼ੀ ਬਣਾ ਰਹੀ ਹੈ, ਉਹ ਆਪਣਾ ਕੰਮ ਵੱਖਰਾ ਚਲਾਉਣ ਦੀ ਮਤਲਬ ਕੋਸ਼ਿਸ਼ ਕਰ ਰਹੀ ਹੈ। ਪਿੰਡਾਂ 'ਚ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਹੈ। ਸਾਡੀ ਯੂਨੀਅਨ ਦਾ ਮਕਸਦ ਅੱਜ ਇਹੀ ਸੀ ਕਿ ਜਿਹੜੀ ਪੰਚਾਇਤਾਂ ਦੀਆਂ ਜਾਇਜ਼ ਮੰਗਾਂ ਨੇ, ਉਹ ਡੀਸੀ ਸਾਹਿਬ ਤੋਂ ਮਨਵਾਈਆਂ ਜਾਣ ਤੇ ਪੰਚਾਇਤਾਂ ਨੂੰ ਜਿਹੜਾ ਅਧਿਕਾਰ ਹੈ ਕੰਮ ਕਰਨ ਦਾ ਪਿੰਡ 'ਚ, ਉਹ ਸਾਫ਼ ਸੁਥਰਾ ਕੰਮ ਕਰਨ ਦਿੱਤਾ ਜਾਵੇ। ਸਰਪੰਚ ਗੁਰਦੁਆਰੇ ਦੇ ਵਿੱਚ ਅਨਾਉਂਸਮੈਂਟ ਕਰਵਾਉਂਦੇ ਨੇ ਮਨਰੇਗਾ ਦਾ ਜਦੋਂ ਕੰਮ ਭਰਿਆ ਜਾਂਦਾ ਹੈ। ਕੋਈ ਵੀ ਅਹ, ਸਰਪੰਚ ਮੇਰੇ ਹਿਸਾਬ ਨਾਲ ਨਹੀਂ ਹੋਏਗਾ ਜਿਹੜਾ ਅੰਦਰ ਬਹਿ ਕੇ ਭਰਦਾ ਹੋਏਗਾ। ਖੁੱਲੇ ਥਾਂ ਤੇ ਭਰੀ ਜਾਂਦੀ, ਸਾਂਝੀ ਥਾਂ ਤੇ ਬੈਠ ਕੇ ਭਰੀ ਜਾਂਦੀ ਹੈ। ਬਕਾਇਦਾ ਅਨਾਉਂਸਮੈਂਟ ਦੀ ਰਿਕਾਰਡਿੰਗ ਕੀਤੀ ਜਾਂਦੀ ਹੈ, ਉਹ WhatsApp ਦੇ ਵਿੱਚ ਸੇਵ ਹੀ ਰਹਿੰਦੀ ਸਾਡੇ ਕੋਲ। ਜਦੋਂ ਵੀ ਚੈੱਕ ਕੋਈ ਕਰਨਾ ਚਾਹਵੇ, ਕੋਈ ਵੀ ਮੁਲਾਜ਼ਮ ਆ ਕੇ ਜਾਂ ਕੋਈ ਵੀ ਇਹ, ਕਾਮਰੇਡਾਂ ਦਾ ਸੀਨੀਅਰ ਬੰਦਾ ਵੀ ਆ ਕੇ ਪੁੱਛ ਸਕਦਾ ਵੀ ਤੁਸੀਂ ਕਿਵੇਂ ਸਾਡੇ ਨਾਲ ਆ ਕੇ ਗੱਲ ਕਰਨਾ ਸੀ, ਉਸ ਗੱਲ ਦਾ ਸਹੀ ਜਵਾਬ ਦਿਆਂਗੇ ਉਹਨਾਂ ਨੂੰ। ਇਹ ਜਿਹੜੇ ਬੰਦੇ ਪਿੰਡਾਂ ਦੇ ਵਿੱਚ ਕੁਝ ਇਲੈਕਸ਼ਨ ਹਾਰਾਂ ਜਿੱਤਾਂ ਹੋਈਆਂ ਨੇ, ਉਹ ਬੰਦੇ ਜਾਣਬੁੱਝ ਕੇ ਸਰਪੰਚ ਨੂੰ ਬਦਨਾਮ ਕਰਨ ਵਾਸਤੇ ਆਪਦਾ ਵੱਖਰਾ ਗਰੁੱਪ ਬਣਾ ਕੇ, ਚਾਰ ਅੱਠ ਦਸ ਬੰਦੇ ਪਿੰਡ 'ਚ ਹੁੰਦੇ ਨੇ ਜਿਹੜੇ ਆਪਦਾ ਵੱਖਰਾ ਗਰੁੱਪ ਬਣਾ ਕੇ ਤੇ ਕਾਮਰੇਡਾਂ ਨਾਲ ਜੁੜ ਕੇ ਤੇ ਖਰਾਬ ਕੀਤਾ ਜਾਂਦਾ ਪੰਚਾਇਤ। ਤੇ ਮੇਰੇ ਹਿਸਾਬ ਨਾਲ ਤਾਂ Fazilka ਜਿੰਨੀਆਂ ਵੀ ਪੰਚਾਇਤਾਂ ਬਣੀਆਂ ਨੇ, ਪਹਿਲੀ ਵਾਰ ਆ ਪਹਿਲੀ ਵਾਰ ਵੇਖਿਆ ਜਿਹੜਾ ਸੌ ਪਲੱਸ ਸਰਪੰਚ ਹੋ ਗਏ, ਇੱਕ ਸੌ ਵੀਹ ਇੱਕ ਸੌ ਪੱਚੀ ਦੇ ਕਰੀਬ। ਜਲਾਲਾਬਾਦ ਤੋਂ ਕੋਈ ਸੱਜਣ ਪਹੁੰਚੇ ਨੇ ਸਰਪੰਚ, ਅਬੋਹਰ ਤੋਂ ਵੀ ਦੋ ਚਾਰ ਵਿਚਾਰੇ ਪਹੁੰਚੇ ਨੇ ਜਿਨ੍ਹਾਂ ਨੂੰ ਮੁਸ਼ਕਲਾਂ ਆ ਰਹੀਆਂ ਨੇ। ਔਰ ਕੁੱਲ ਮਿਲਾ ਕੇ ਜਿਹੜੀ ਜਿਹੜੀ ਪੰਚਾਇਤਾਂ 'ਚ ਇੰਟਰਫੇਅਰ, ਸਾਰੀਆਂ ਲਗਭਗ Fazilka ਦੀ ਸਾਰੀਆਂ ਪੰਚਾਇਤਾਂ 'ਚ ਕਾਮਰੇਡਾਂ ਦਾ ਇੰਟਰਫੇਅਰ ਹੋ ਰਿਹਾ ਹੈ। ਪਿੰਡ ਵਿੱਚ ਕਮੇਟੀਆਂ ਬਣ ਰਹੀਆਂ ਨੇ, ਇਹਨਾਂ ਦੀਆਂ ਧੜੇਬਾਜ਼ੀਆਂ ਬਣਾ ਰਹੇ ਨੇ। ਪੰਚਾਇਤਾਂ ਤੋਂ ਅਲੱਗ ਮਤਲਬ ਦਸ ਬਾਰਾਂ ਬੰਦਿਆਂ ਨਾਲ ਮਿਲ ਕੇ ਕਮੇਟੀ ਬਣਾ ਲੈਂਦੇ ਨੇ, ਉੱਥੇ ਉਹ ਕਹਿੰਦੇ ਨੇ ਵੀ ਅਸੀਂ ਕੰਮ ਦੇ ਹੱਕਦਾਰ ਹਾਂ। ਸਰਪੰਚਾਂ ਕੋਲ ਆਉਣ ਨਾ ਪ੍ਰਵਾਨ, ਸਾਂਝੀ ਥਾਂ ਤੇ ਬੈਠ ਕੇ ਭਰੇ ਜਾਂਦੇ ਨੇ, ਧੜੇਬਾਜ਼ੀ ਖਤਮ ਹੋਵੇ। ਮੈਂ ਨਹੀਂ ਮੰਨਦਾ ਉਹਨਾਂ ਦੇ ਨਾਲ ਕੋਈ ਸਰਪੰਚ ਨੇ, ਜੇ ਕੋਈ ਹੋਣਗੇ ਕੋਈ ਸ਼ਾਇਦ ਸਰਕਾਰ ਦੇ ਉਲਟ ਹੋਣ ਜਾਂ ਕਿਸੇ ਕਾਰਨ ਹੋਣ, ਅਸੀਂ ਨਹੀਂ ਜਾਣਦੇ। ਇਹ ਸਾਡੇ ਨਾਲ ਪੋਲੀਟੀਕਲ ਕੋਈ ਨਹੀਂ, ਅਸੀਂ ਆਪਣੀ ਯੂਨੀਅਨ ਵੱਲੋਂ ਹੀ ਧਰਨਾ ਲਾਇਆ, ਪੋਲੀਟੀਕਲ ਇਹਦੇ 'ਚ ਕੋਈ ਗੱਲ ਵੀ ਨਹੀਂ। ਗਿਣਤੀ ਕਰੀਬ ਦੋ ਹਜ਼ਾਰ ਦੇ ਪਲੱਸ ਬੰਦੇ ਹੋਣਗੇ ਜਿਹੜੇ ਅੱਜ ਹਰੇਕ ਪਿੰਡਾਂ ਤੋਂ ਦਸ ਵੀਹ ਵੀਹ ਬੰਦੇ ਆਏ ਨੇ, ਟਰਾਲੀਆਂ ਭਰ ਕੇ ਆਈਆਂ ਨੇ। ਇੱਕ ਸੌ ਪੱਚੀ ਦੇ ਕਰੀਬ ਸਰਪੰਚ ਹੋਣਗੇ। ਵਿੱਚੋਂ ਵਿੱਚ ਕੀਤੀ ਜਾ ਰਹੀ ਜੀ ਜੀ ਸਾਨੂੰ ਮੁਸ਼ਕਲਾਂ ਆ ਰਹੀਆਂ, ਪ੍ਰਸ਼ਾਸਨ ਵੀ ਸਾਡੇ ਨਾਲ ਕਿਤੇ ਕਿਤੇ ਧੱਕਾ ਕਰ ਰਿਹਾ ਹੈ ਕਿ ਉਹ ਇਸ ਚੀਜ਼ ਨੂੰ ਮੰਨਦੇ ਨੇ ਕਿ ਕਾਮਰੇਡਾਂ ਨੂੰ ਅਲੱਗ ਕੰਮ ਦਿੱਤਾ ਜਾਏ, ਪਰ ਸਾਨੂੰ ਇਹ ਦੱਸਿਆ ਜਾਵੇ ਨਾ ਪੰਚਾਇਤਾਂ ਕਿਸ ਵਾਸਤੇ ਬਣਦੀਆਂ ਨੇ। ਪੰਚਾਇਤਾਂ ਨੇ ਜੇ ਚੁਣਿਆ ਲੋਕਾਂ ਨੇ, ਸਾਂਝੀ ਥਾਂ ਤੇ ਕੰਮ ਭਰਿਆ ਜਾਂਦਾ ਹੈ, ਸਰਪੰਚ ਕੋਲ ਆਣ ਕੰਮ ਨਾ ਹੋਵੇ ਫਿਰ ਤਾਂ ਗੱਲ ਕਰਨੀ। ਜਦੋਂ ਸਰਪੰਚ ਨੂੰ ਚੁਣਿਆ ਗਿਆ, ਪਿੰਡ ਵਾਲਿਆਂ ਨੇ ਚੁਣਿਆ ਹੈ, ਜਿਹੜੀ ਇੱਕ ਕਾਨੂੰਨ ਦੇ ਹਿਸਾਬ ਨਾਲ ਪੰਚਾਇਤਾਂ ਕੰਮ ਕਰਦੀਆਂ ਨੇ, ਪਹਿਲਾਂ ਵੀ ਕਰਦੀਆਂ ਆਈਆਂ ਨੇ। ਸਰਪੰਚਾਂ ਦੇ ਕੋਰਮ ਪੂਰੇ ਨੇ, ਸਰਪੰਚਾਂ ਦੇ ਜਿਹੜੇ ਬਣੇ ਹੋਏ ਨੇ ਮੇਟ, ਉਹ ਸਾਂਝੀ ਥਾਂ ਤੇ ਬੈਠ ਕੇ ਭਰਦੇ ਨੇ। ਜਿੱਥੇ ਦੋ ਢਾਈ ਸੌ ਬੰਦਾ ਡਿਮਾਂਡ ਭਰਾਉਣ ਆਉਂਦਾ, ਉਹ ਦਸ ਬੰਦੇ ਵੀ ਆਣਗੇ ਤੇ ਭਰੀ ਜਾਏਗੀ। ਸਰਪੰਚ ਕੋਲ ਨਹੀਂ ਜਾਣਾ ਚਾਹੁੰਦੇ, ਪਿੰਡ ਦੇ ਜਿਹੜੇ ਮੈਂਬਰ ਨੇ ਜਾਂ ਮੇਟ ਨੇ, ਉਹਨਾਂ ਦੇ ਥਰੂ ਜਾ ਕੇ ਨਾ ਭਰਾ ਸਕਦੇ ਨੇ। ਪਿੰਡ 'ਚ ਹਰੇਕ ਪਿੰਡ 'ਚ ਪੰਜ ਸੱਤ ਮੈਂਬਰ ਬਣਦੇ ਨੇ, ਕਿਸੇ ਨਾ ਕਿਸੇ ਨਾਲ ਤਾਂ ਬਣਦੀ ਹੋਏਗੀ। ਸਹੀ ਤਰੀਕੇ ਨਾਲ ਜੇ ਸਰਪੰਚ ਦੀ ਸਟੈਂਪ ਲਵਾ ਕੇ ਦੇਣਗੇ, ਸਰਪੰਚ ਕੋਲ ਜਾਣ ਸਟੈਂਪ ਲਵਾਉਣ ਜਾਂ ਕਿਸੇ ਮੇਟ ਦੇ ਥਰੂ ਜਾਣ ਜਾਂ ਕਿਸੇ ਮੈਂਬਰ ਦੇ ਥਰੂ ਜਾਣ। ਪਿੰਡ ਵਿੱਚ ਦੋ ਚਾਰ ਮੇਟ ਹੁੰਦੇ ਨੇ, ਪੰਜ ਸੱਤ ਮੈਂਬਰ ਹੁੰਦੇ ਨੇ, ਕਿਸੇ ਨਾਲ ਤਾਂ ਉਸ ਬੰਦੇ ਦੀ ਬਣਨੀ ਚਾਹੀਦੀ ਹੈ ਨਾ।
ਧਰਨਾ ਮੁਜ਼ਾਹਰਾ ਕਰਨਾ, ਰਾਈਟ ਟੂ ਸਪੀਚ ਜਿਹੜੀ ਹੈ, ਉਹ ਭਾਰਤੀ ਸੰਵਿਧਾਨ ਨੇ ਆਜ਼ਾਦੀ ਦਿੱਤੀ ਹੈ।
ਪਰ ਨਾਲ ਹੀ ਉਹਨਾਂ ਨੇ ਇੱਕ ਜ਼ਿੰਮੇਵਾਰੀ ਵੀ ਦਿੱਤੀ ਹੈ ਵੀ ਤੁਸੀਂ ਬੋਲਣ ਲੱਗਿਆਂ ਕਿਸੇ ਦੀ ਵੀ ਮਾਨ ਸਨਮਾਨ ਨੂੰ ਠੇਸ ਨਹੀਂ ਪਹੁੰਚਣੀ ਚਾਹੀਦੀ।
ਆਪਣੇ ਆਪਦੇ ਨਾਲ ਨਾਲ ਸਰਪੰਚ ਬਣ ਉਹਨਾਂ ਨੂੰ ਸਾਰਿਆਂ ਨੂੰ ਇਕੱਠਿਆ ਕਰਕੇ ਤੇ ਫੋਟੋ ਪਾਈਏ, ਸਵੇਰੇ ਤੁਹਾਡੀ ਖਬਰ ਲਵਾਵਾਂਗੇ ਸੋਸ਼ਲ ਮੀਡੀਆ ਦੇ ਤਰੀਕੇ ਨਾਲ।
ਦੋਨਾਂ ਯੂਨੀਅਨ ਨੇ ਆਪਣੋ ਆਪਣੀਆਂ ਮੰਗਾਂ ਦੇ ਸੰਬੰਧ ਵਿੱਚ ਮਾਨਯੋਗ ਡੀਸੀ ਦਫ਼ਤਰ ਦੇ ਬਾਹਰ ਮੂਹਰੇ ਜਿਹੜਾ ਅੱਜ ਧਰਨੇ ਦਾ ਪ੍ਰੋਗਰਾਮ ਸੀਗਾ। ਇੱਕ ਧਿਰ ਜਿਹੜੀ ਆ ਉਹ ਆਪਣਾ ਜਿਹੜਾ ਪ੍ਰੋਟੈਸਟ ਕਰਕੇ ਵਾਪਸ ਚਲੇ ਗਈ ਹੈ, ਦੂਜੀ ਧਿਰ ਬੈਠੀ ਹੈ, ਉਹਨਾਂ ਨਾਲ ਗੱਲਬਾਤ ਜਾਰੀ ਹੈ। ਔਰ ਇਸ ਸਮੇਂ ਦੌਰਾਨ ਜਦ ਵੀ ਡਿਸਟ੍ਰਿਕਟ ਪੁਲਿਸ ਵੱਲੋਂ ਹਰ ਤਰ੍ਹਾਂ ਦੇ ਸੁਰੱਖਿਆ ਪ੍ਰਬੰਧ ਕੀਤੇ ਗਏ ਸੀਗੇ, ਲੋਕਾਂ ਨੂੰ ਆਵਾਜਾਈ ਦੇ ਵਿੱਚ ਕੋਈ ਪ੍ਰੋਬਲਮ ਨਾ ਆਵੇ, ਇਸ ਕਰਕੇ ਰੂਟ ਡਾਈਵਰਟ ਕੀਤਾ ਗਿਆ ਸੀਗਾ। ਆਵਾਜਾਈ ਦੇ ਵਿੱਚ ਕੋਈ ਪ੍ਰੋਬਲਮ ਨਹੀਂ, ਲੋਕਾਂ ਦੀ ਜਾਨ ਮਾਲ ਤੇ ਲੋਕਾਂ ਦੇ ਲੰਘਣ ਟੱਪਣ ਵਾਸਤੇ ਫੋਰਸ ਸਦਾ ਹੀ ਹਾਜ਼ਰ ਹੈ। ਕਿ ਰਾਈਟ ਟੂ ਸਪੀਚ ਜਿਹੜਾ ਤੁਹਾਡਾ ਅਧਿਕਾਰ ਹੈ, ਪਰ ਨਾਲ ਦੀ ਨਾਲ ਉਹ ਜ਼ਿੰਮੇਵਾਰੀ ਵੀ ਦਿੰਦਾ ਹੈ ਕਿ ਤੁਸੀਂ ਕਿਸੇ ਦੇ ਮਾਨ ਸਨਮਾਨ, ਕਿਸੇ ਦੀ ਪ੍ਰਤੀ ਇਹੋ ਜਿਹਾ ਲਫ਼ਜ਼ ਨਾ ਬੋਲੋ ਜਿਹੜੀ ਗੱਲ ਦੇਣੀ ਹੈ।